ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ। ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ
ਜੋੜਾ ਜੋੜਾ ਵਾਰ ਗਿਆ।
ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ। ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ
ਜੋੜਾ ਜੋੜਾ ਵਾਰ ਗਿਆ।
ਮਹਿਲਾਂ ਦੇ ਵਿੱਚ ਰਹਿੰਦਾ ਸਾਂ ਮੈਂ, ਥੋੜ ਸੀ ਮੈਨੂੰ ਕਾਦੀ ਓਏ, ਥੋੜ ਸੀ ਮੈਨੂੰ ਕਾਦੀ ਓਏ। ਮਹਿਲਾਂ ਦੇ ਵਿੱਚ ਰਹਿੰਦਾ ਸਾਂ ਮੈਂ, ਥੋੜ ਸੀ ਮੈਨੂੰ ਕਾਦੀ ਓਏ,
ਥੋੜ ਸੀ ਮੈਨੂੰ ਕਾਦੀ ਓਏ।
ਇੱਕੋ ਗੱਲ ਸੀ ਦਿਲ ਵਿੱਚ ਮੇਰੇ, ਕੌਮ ਬਚਾਉਣੀ ਸਾਰੀ ਓਏ, ਕੌਮ ਬਚਾਉਣੀ ਸਾਰੀ ਓਏ।
ਇੱਕੋ ਗੱਲ ਸੀ
ਦਿਲ ਵਿੱਚ ਮੇਰੇ,
ਕੌਮ ਬਚਾਣੀ ਸਾਰੀ ਓਏ, ਕੌਮ ਬਚਾਣੀ ਸਾਰੀ ਓਏ।
ਛੱਡ ਮਹਿਲਾਂ ਨੂੰ ਜਿਵੇਂ ਬੀਤਿਆ, ਮੈਂ ਤਾਂ ਉਵੇਂ ਸਮਾਂ ਗੁਜ਼ਾਰ ਲਿਆ, ਮੈਂ ਤਾਂ ਉਵੇਂ ਸਮਾਂ ਗੁਜ਼ਾਰ ਲਿਆ। ਛੱਡ ਮਹਿਲਾਂ ਨੂੰ ਜਿਵੇਂ ਬੀਤਿਆ, ਮੈਂ ਤਾਂ ਉਵੇਂ ਸਮਾਂ ਗੁਜ਼ਾਰ ਲਿਆ, ਮੈਂ ਤਾਂ
ਉਵੇਂ ਸਮਾਂ ਗੁਜ਼ਾਰ ਲਿਆ।
ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ।
ਦੱਸ ਓਏ ਸਿੱਖਾ,
ਹੋਰ ਕੀ ਮੰਗਦਾ?
ਜੋੜਾ ਜੋੜਾ ਵਾਰ ਗਿਆ, ਜੋੜਾ ਜੋੜਾ ਵਾਰ ਗਿਆ।
ਦਿੱਲੀ ਦੇ ਵਿੱਚ ਪਿਤਾ ਵਾਰਿਆ, ਮਾਤਾ ਵਾਰੀ ਰੋਈਆਂ ਚ, ਮਾਤਾ ਵਾਰੀ ਰੋਈਆਂ ਚ। ਦਿੱਲੀ ਦੇ ਵਿੱਚ ਪਿਤਾ ਵਾਰਿਆ, ਮਾਤਾ ਵਾਰੀ ਰੋਈਆਂ ਚ,
ਮਾਤਾ ਵਾਰੀ ਰੋਈਆਂ ਚ।
ਦੋ ਪੁੱਤਰ ਮੈਂ ਜੰਗ ਵਿੱਚ ਵਾਰੇ, ਦੋ ਸਰਹੰਦ ਦੀਆਂ ਨੀਹਾਂ 'ਚ, ਦੋ ਸਰਹੰਦ ਦੀਆਂ ਨੀਹਾਂ 'ਚ।
ਦੋ ਪੁੱਤਰ
ਮੈਂ ਜੰਗ ਵਿੱਚ ਵਾਰੇ, ਦੋ ਸਰਹੰਦ ਦੀਆਂ ਨੀਹਾਂ 'ਚ,
ਦੋ ਸਰਹੰਦ ਦੀਆਂ ਨੀਹਾਂ ਚ।
ਲੱਖਾਂ ਸੀ ਮੇਰੇ ਪੁੱਤਰਾਂ ਵਰਗੇ, ਮੈਂ ਤਾਂ ਪੰਜ ਪੰਜ ਕਰਕੇ ਵਾਰ ਗਿਆ, ਮੈਂ ਤਾਂ ਪੰਜ ਪੰਜ ਕਰਕੇ ਵਾਰ ਗਿਆ। ਲੱਖਾਂ ਸੀ ਮੇਰੇ ਪੁੱਤਰਾਂ ਵਰਗੇ, ਮੈਂ ਤਾਂ ਪੰਜ ਪੰਜ ਕਰਕੇ ਮੈਂ ਤਾਂ ਪੰਜ ਪੰਜ
ਕਰਕੇ ਵਾਰ ਗਿਆ, ਪੰਜ ਕਰਕੇ ਵਾਰ ਗਿਆ।
ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ।
ਦੱਸ ਓਏ ਸਿੱਖਾ,
ਹੋਰ ਕੀ ਮੰਗਦਾ? ਮੈਂ ਤਾਂ
ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ।
ਮੋਢਿਆਂ ਉੱਤੇ ਚੁੱਕ ਕੇ ਫਿਰਦਾ, ਮੇਰੀ ਥਾਂ ਖਲਾਰ ਕਦੇ, ਮੇਰੀ ਥਾਂ ਖਲਾਰ ਕਦੇ।
ਮੋਢਿਆਂ ਉੱਤੇ ਚੁੱਕ ਕੇ ਫਿਰਦਾ, ਮੇਰੀ ਥਾਂ ਖਲਾਰ ਕਦੇ, ਮੇਰੀ ਥਾਂ ਖਲਾਰ ਕਦੇ।
ਮੋਢਿਆਂ ਉੱਤੇ ਚੁੱਕ ਕੇ ਤੁਰਦਾ, ਮੇਰੀ ਥਾਂ ਖਲਾਰ ਕਦੇ, ਮੇਰੀ ਥਾਂ ਖਲਾਰ ਕਦੇ।
ਮੋਢਿਆਂ ਉੱਤੇ ਚੁੱਕ ਕੇ ਤੁਰਦਾ, ਮੇਰੀ ਥਾਂ
ਖਲਾਰ ਕਦੇ,
ਮੇਰੀ ਥਾਂ ਖਲਾਰ ਕਦੇ।
ਓਏ ਕੱਲਾ ਕੱਲਾ ਦਿਲ ਦਾ ਟੁਕੜਾ, ਮੇਰੇ ਵਾਂਗੂ ਵਾਰ ਕਦੇ, ਮੇਰੇ ਵਾਂਗੂ ਵਾਰ ਕਦੇ।
ਓਏ ਕੱਲਾ ਕੱਲਾ
ਦਿਲ ਦਾ ਟੁਕੜਾ,
ਮੇਰੇ ਵਾਂਗੂ ਵਾਰ ਕਦੇ, ਮੇਰੇ ਵਾਂਗੂ ਵਾਰ ਕਦੇ।
ਧਰਤੀ ਅੰਬਰ ਇੱਕ ਕਰ ਦਿੰਨਾ, ਮੁੜਦਾ ਕਰ ਨਹੀਂ ਜੀ ਕੋਈ ਬਾਹਰ ਗਿਆ, ਮੁੜਦਾ ਕਰ ਨਹੀਂ ਜੀ ਕੋਈ ਬਾਹਰ ਗਿਆ।
ਧਰਤੀ ਅੰਦਰ
ਇੱਕ ਕਰ ਦਿੰਨਾ, ਮੁੜਦਾ ਕਰ ਨਹੀਂ ਜੀ ਕੋਈ ਬਾਹਰ ਗਿਆ, ਮੁੜਦਾ
ਕਰ ਨਹੀਂ ਕੋਈ ਵਾਰ ਗਿਆ।
ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ।
ਦੱਸ ਓਏ ਸਿੱਖਾ, ਹੋਰ ਕੀ ਮੰਗਦਾ?
ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ
ਜੋੜਾ ਜੋੜਾ ਵਾਰ ਗਿਆ।
ਮੇਰਾ ਵੈਰ ਸੀ ਕਾਹਦਾ ਉਹਦੇ ਨਾਲ, ਮੇਰੇ ਕਰਨਾ ਸੀ ਕੋਈ ਕਹਿਰ ਹੋਇਆ, ਮੇਰੇ ਕਰਨਾ ਸੀ ਕੋਈ ਕਹਿਰ ਹੋਇਆ।
ਮੇਰਾ
ਵੈਰ ਸੀ ਕਾਹਦਾ ਉਹਦੇ ਨਾਲ, ਕਰਨਾ ਸੀ ਕੋਈ ਕਹਿਰ ਹੋਇਆ, ਮੇਰੇ ਕਰਨਾ
ਕਰਨਾ ਕੋਈ ਕੋਈ ਕਹਿਰ ਹੋਇਆ।
ਤੇਰੀ ਖਾਤਰ ਲੜਿਆ ਹਰ ਥਾਂ, ਪਰ ਤੇਥੋਂ ਨਾ ਇਜ਼ਹਾਰ ਹੋਇਆ, ਪਰ ਤੇਥੋਂ ਨਾ ਇਜ਼ਹਾਰ ਹੋਇਆ।
ਤੇਰੀ ਖਾਤਰ
ਲੜਿਆ ਹਰ ਥਾਂ, ਪਰ ਤੇਥੋਂ ਨਾ ਇਜ਼ਹਾਰ ਹੋਇਆ, ਪਰ
ਤੇਥੋਂ ਨਾ ਇਜ਼ਹਾਰ ਹੋਇਆ।
ਕਿਹੜੀ ਗੱਲ ਦਾ ਫਤਵਾ ਚਾਹੁੰਨਾ, ਦੱਸ ਮੈਂ ਮੈਂ ਅੱਜ ਹੀ ਪਾੜ ਦਿਆਂ, ਦੱਸ ਮੈਂ ਅੱਜ ਹੀ ਪਾੜ ਦਿਆਂ।
ਕਿਹੜੀ ਗੱਲ ਦਾ
ਫਤਵਾ ਚਾਹੁੰਨਾ, ਦੱਸ ਮੈਂ ਅੱਜ ਹੀ ਪਾੜ ਦਿਆਂ, ਦੱਸ ਮੈਂ
ਮੈਂ ਅੱਜ ਹੀ ਪਾੜ ਦਿਆਂ।
ਦੱਸ ਓਏ ਸਿੱਖਾਂ, ਹੋਰ ਕੀ ਮੰਗਦਾ? ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ।
ਦੱਸ ਓਏ ਸਿੱਖਾ,
ਹੋਰ ਕੀ ਮੰਗਦਾ? ਮੈਂ ਤਾਂ
ਜੋੜਾ ਜੋੜਾ ਵਾਰ ਗਿਆ, ਮੈਂ ਜੋੜਾ ਜੋੜਾ ਵਾਰ ਗਿਆ।
ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ, ਮੈਂ ਤਾਂ ਜੋੜਾ ਜੋੜਾ ਵਾਰ ਗਿਆ।
ਬੋਲੇ।